ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਸਪੈਸ਼ਲ ਆਫਰ ਹੋਏਗੀ। ਜੇਕਰ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤਾਂ ਸਕਰੀਨਸ਼ਾਟ ਮੈਨੂੰ ਸੂਟ ਦੀ ਭੇਜ ਦਿਓ ਨਾਲ, ਤਾਂ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚ ਕਾਫੀ ਲੈਸ ਮਿਲੂਗਾ। 1500 ਦੇ ਸੂਟ ਤੁਹਾਨੂੰ 1100 ਦੇ ਵਿੱਚ ਮਿਲੂਗਾ ਔਰ ਇਸ ਦੇ ਨਾਲ ਹੀ ਅੱਗੇ ਪ੍ਰਾਈਸ ਮੈਂਸ਼ਨ ਕਰ ਦਾਂਗੀ। ਅਲੱਗ-ਅਲੱਗ ਸੂਟਾਂ ਦੇ ਕਾਫੀ ਜਿਹੜੇ ਪ੍ਰਾਈਸ ਹੋਣਗੇ ਔਰ ਕਾਫੀ ਇਹਨਾਂ ਚੋਂ ਲੈਸ ਕੀਤੇ ਜਾਣਗੇ। ਸੋ ਇਹਨੂੰ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ ਤਾਂ ਤੁਹਾਨੂੰ ਲੈਸ ਮਿਲ ਜੂਗੀ। ਸੋ ਫਿਰ ਸ਼ਿਪਿੰਗ ਵੀ ਫ੍ਰੀ ਭੇਜਾਂਗੇ ਆਪਾਂ ਤੇ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਸਿਲੈਕਟ ਕਰ ਸਕਦੇ ਹੋ। ਸੋ ਨਾਰਮਲੀ ਪ੍ਰਾਈਸ ਉਹਨਾਂ ਦਾ ਸੇਮ ਰਹੂਗਾ। ਸੋ ਜਿੰਨੇ ਵੀਡੀਓ ਦੇ ਵਿੱਚ ਸੂਟ, ਅੱਜ ਵੀਡੀਓ ਜਿੱਥੇ ਜਿੱਥੇ ਵੀ ਚੱਲੇਗੀ, ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਜਿੰਨੇ ਵੀ ਸੂਟ ਹੋਣਗੇ, ਸਾਰੇ ਸੂਟਾਂ ਦੇ ਉੱਪਰ ਆਫਰ ਦਿੱਤੀ ਜਾਊਗੀ। ਸੋ ਤੁਸੀਂ ਆਰਡਰ ਕਿਵੇਂ ਕਰਨਾ ਹੈ ਜੀ? ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਨੂੰ ਭੇਜਣੀ ਆ ਔਰ ਤੁਸੀਂ ਉੱਥੇ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਪੂਰਾ ਪ੍ਰੋਪਰ ਐਡਰੈਸ ਮੈਨੂੰ ਸੈਂਡ ਕਰਨਾ ਹੈ। ਕੈਸ਼ ਔਨ ਡਿਲੀਵਰੀ ਹੋਏਗੀ, online payment, cash on delivery ਨਹੀਂ ਹੁੰਦੀ, ਪੇਮੈਂਟ ਆਨਲਾਈਨ ਹੋਏਗੀ। ਸੋ ਉਸ ਤੋਂ ਬਾਅਦ ਤੁਹਾਡਾ ਸੂਟ